ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਸੋਮਵਾਰ ਨੂੰ ਵੀਅਤਨਾਮ ਦੇ ਵਿੱਚ ਆਏ ਤੂਫਾਨ ਬੁਆਲੋਈ ਤੋਂ ਬਾਅਦ ਦੋ ਲੋਕਾਂ ਦੀ ਮੌਤ ਹੋ ਜਾਣ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ 17 ਲੋਕ ਹੋਰ ਲਾਪਤਾ ਦੱਸੇ ਜਾ ਰਹੇ ਨੇ, ਜਿਸ ਦੇ ਕਾਰਨ ਹਜ਼ਾਰਾਂ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ ਤੇ ਬਿਜਲੀ ਦੇ ਗ੍ਰਿਡ ਟੁੱਟ ਗਏ, ਕਿਉਂਕਿ ਤੂਫਾਨ ਨੇ ਹੜ੍ਹਾਂ ਦੀ ਬਾਰਿਸ਼ ਅਤੇ ਭਾਰੀ ਲਹਿਰਾਂ ਲਿਆ ਦਿੱਤੀਆਂ ਅਤੇ ਫਿਰ ਲਾਓਸ ਦੇ ਵੱਲ ਵਧਦੇ ਹੋਏ ਆਪਣੀ ਤਾਕਤ ਗੁਆ ਦਿੱਤੀ। ਰਾਸ਼ਟਰੀ ਮੌਸਮ ਏਜੰਸੀ ਦੇ ਅਨੁਸਾਰ ਬੁਆਲੋਈ ਸੋਮਵਾਰ ਸਵੇਰੇ ਲੈਂਡਫਾਲ ਕਰਨ ਤੋਂ ਪਹਿਲਾਂ ਦੇਸ਼ ਦੇ ਉੱਤਰੀ ਕੇਂਦਰੀ ਤੱਟ ਰੇਖਾ ਦੇ ਨਾਲ ਨਾਲ ਅੱਗੇ ਵਧਿਆ ਸੀ, ਜਿਸ ਕਾਰਨ 8 ਮੀਟਰ ਤੱਕ ਉੱਚੀਆਂ ਲਹਿਰਾਂ ਉੱਠੀਆਂ। ਬੀਤੇ ਦਿਨੀ ਫਿਲੀਪੀਨਜ਼ ਦੇ ਵਿੱਚ ਰਗਾਸਾ ਤੂਫਾਨ ਨੇ ਭਾਰੀ ਤਬਾਹੀ ਮਚਾਈ ਹੋਈ ਸੀ, ਜਿਸ ਕਾਰਨ ਤੱਟੀ ਇਲਾਕਿਆਂ ਦੇ ਵਿੱਚ ਕਈ ਪਿੰਡਾਂ ਨੂੰ ਖਾਲੀ ਕਰਵਾਉਣਾ ਪਿਆ। ਹੁਣ ਇਸ ਤੋਂ ਬਾਅਦ ਸੋਮਵਾਰ ਸਵੇਰੇ ਵੀਅਤਨਾਮ ਦੇ ਤੱਟ ਦੇ ਨਾਲ ਚੱਕਰਵਾਤ ਬੁਆਲੋਈ ਟਕਰਾ ਗਿਆ, ਜੋ ਉਮੀਦ ਤੋਂ ਵੱਧ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਸੀ। ਐਤਵਾਰ ਨੂੰ ਹੀ ਦੇਸ਼ ਦੇ ਕਈ ਕੇਂਦਰੀ ਅਤੇ ਉੱਤਰੀ ਸੂਬਿਆਂ ਤੋਂ ਹਜ਼ਾਰਾਂ ਲੋਕਾਂ ਨੂੰ ਪਹਿਲਾਂ ਹੀ ਬਾਹਰ ਕੱਢ ਲਿਆ ਗਿਆ ਸੀ। ਇਸ ਤੂਫਾਨ ਨੇ ਉੱਤਰੀ ਤੱਟਵਰਤੀ ਸੂਬੇ ਹਾ ਤਿਨਾ ਦੇ ਵਿੱਚ ਜ਼ਮੀਨ ਖਿਸਕਾਈ ਅਤੇ ਮੌਸਮ ਵਿਗਿਆਨੀਆਂ ਨੇ ਭਵਿੱਖਬਾਣੀ ਕੀਤੀ ਸੀ ਕਿ ਇਹ ਦੇਸ਼ ਦੇ ਅੰਦਰ ਵੱਲ ਵਧੇਗਾ ਤੇ ਫਿਰ ਕਮਜ਼ੋਰ ਹੋ ਜਾਵੇਗਾ। ਪਰ ਅਧਿਕਾਰੀਆਂ ਨੇ ਦੱਸਿਆ ਕਿ ਬੁਆਲੋਈ ਕਾਰਨ ਸ਼ੁੱਕਰਵਾਰ ਤੋਂ ਮੱਧ ਫਿਲੀਪੀਨਜ਼ ਦੇ ਵਿੱਚ ਘੱਟੋ-ਘੱਟ 20 ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਡੁੱਬਣ ਅਤੇ ਦਰੱਖਤ ਡਿੱਗਣ ਕਾਰਨ ਹੋਏ ਨੇ। ਤੂਫਾਨ ਨੇ ਕਈ ਕਸਬਿਆਂ ਅਤੇ ਸ਼ਹਿਰਾਂ ਦੇ ਵਿੱਚ ਬਿਜਲੀ ਸਪਲਾਈ ਠੱਪ ਕਰ ਦਿੱਤੀ ਹੈ, ਜਿਸ ਕਾਰਨ ਲਗਭਗ 23,000 ਪਰਿਵਾਰਾਂ ਨੂੰ 1400 ਤੋਂ ਵੱਧ ਆਸਰਾ ਸਥਾਨਾਂ ਤੇ ਜਾਣਾ ਪਿਆ। ਵੀਅਤਨਾਮ ਦੇ ਵਿੱਚ 133 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾਵਾਂ, 1 ਮੀਟਰ ਤੋਂ ਵੱਧ ਉੱਚੀਆਂ ਲਹਿਰਾਂ ਅਤੇ ਭਾਰੀ ਬਾਰਿਸ਼ ਦੀ ਸੰਭਾਵਨਾ ਵੀ ਜਤਾਈ ਗਈ ਹੈ, ਜਿਸ ਦੇ ਨਾਲ ਅਚਾਨਕ ਹੜ੍ਹ ਅਤੇ ਜ਼ਮੀਨ ਖਿਸਕਣ ਦਾ ਖਤਰਾ ਹੈ। ਰਿਪੋਰਟਾਂ ਦੇ ਅਨੁਸਾਰ ਇਸ ਤੂਫਾਨ ਦੇ ਕਾਰਨ 3,47,000 ਤੋਂ ਵੱਧ ਪਰਿਵਾਰਾਂ ਨੂੰ ਬਿਜਲੀ ਬੰਦ ਹੋਣ ਦਾ ਸਾਹਮਣਾ ਕਰਨਾ ਪਿਆ। ਤੇਜ਼ ਹਵਾਵਾਂ ਨੇ ਹਾਈਵੇ ਦੇ ਨਾਲੋਂ ਲੋਹੇ ਦੀਆਂ ਚਾਦਰਾਂ ਦੀਆਂ ਛੱਤਾਂ ਨੂੰ ਤੋੜ ਦਿੱਤਾ ਅਤੇ ਕੰਕਰੀਟ ਦੇ ਥੰਮਾਂ ਨੂੰ ਢਾਹ ਦਿੱਤਾ। ਸਿਵਲ ਐਵੀਏਸ਼ਨ ਅਥਾਰਟੀ ਨੇ ਕਿਹਾ ਹੈ ਕਿ ਦਾਨੰਗ ਅੰਤਰਰਾਸ਼ਟਰੀ ਹਵਾਈ ਅੱਡੇ ਸਮੇਤ ਚਾਰ ਤੱਟਵਰਤੀ ਹਵਾਈ ਅੱਡਿਆਂ ਉੱਤੇ ਕੰਮਕਾਜ ਮੁਅੱਤਲ ਕਰ ਦਿੱਤਾ ਗਿਆ ਹੈ ਅਤੇ ਬਹੁਤ ਸਾਰੀਆਂ ਉਡਾਨਾਂ ਨੂੰ ਮੁੜ ਤੈਅ ਕੀਤਾ ਗਿਆ ਹੈ। ਰਿਪੋਰਟ ਦੇ ਵਿੱਚ ਉਦਯੋਗਿਕ ਜਾਇਦਾਦਾਂ ਨੂੰ ਹੋਏ ਕਿਸੇ ਵੱਡੇ ਨੁਕਸਾਨ ਦਾ ਜ਼ਿਕਰ ਨਹੀਂ ਕੀਤਾ ਗਿਆ। ਹਾਲਾਂਕਿ ਬੁਆਲੋਈ ਦੇ ਰਸਤੇ ਵਿੱਚ ਜਾਂ ਨੇੜੇ ਕੁਝ ਵੱਡੀਆਂ ਫੈਕਟਰੀਆਂ ਨੇ, ਜਿਨ੍ਹਾਂ ਦੇ ਵਿੱਚ ਫੌਕਸਕੌਨ, ਲਕਸਸ਼ੇਅਰ ਫਾਰਮੋਸਾ ਪਲਾਸਟਿਕ ਅਤੇ ਵਿਨਫਾਸਟ ਦੀ ਮਲਕੀਅਤ ਵਾਲੀਆਂ ਫੈਕਟਰੀਆਂ ਸ਼ਾਮਲ ਨੇ। ਤੂਫਾਨ ਦੇ ਆਉਣ ਤੋਂ ਪਹਿਲਾਂ ਸਰਕਾਰ ਨੇ 28,500 ਤੋਂ ਵੱਧ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਸੀ, ਜਦੋਂ ਕਿ ਕੇਂਦਰੀ ਸੂਬਿਆਂ ਦੇ ਚਾਰ ਹਵਾਈ ਅੱਡੇ ਬੰਦ ਹੋਣ ਕਾਰਨ ਸੈਂਕੜੇ ਉਡਾਨਾਂ ਰੱਦ ਜਾਂ ਫਿਰ ਦੇਰੀ ਦੇ ਨਾਲ ਪਹੁੰਚੀਆਂ।
ਚੱਕਰਵਾਤ ਦੇ ਕਾਰਨ ਸ਼ਨੀਵਾਰ ਤੋਂ ਵੀਅਤਨਾਮ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ ਅਤੇ ਅਧਿਕਾਰੀਆਂ ਨੇ ਗੰਭੀਰ ਹੜ੍ਹਾਂ ਅਤੇ ਜ਼ਮੀਨ ਖਿਸਕਣ ਦੇ ਖਤਰੇ ਦੀ ਵੀ ਚੇਤਾਵਨੀ ਦਿੱਤੀ ਹੈ। ਮੌਸਮ ਏਜੰਸੀ ਦੇ ਅਨੁਸਾਰ ਐਤਵਾਰ ਰਾਤ ਤੋਂ ਮੰਗਲਵਾਰ ਤੱਕ ਦੇਸ਼ ਦੇ ਕਈ ਹਿੱਸਿਆਂ ਵਿੱਚ 500 ਮਿਲੀਮੀਟਰ ਤੱਕ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਸੀ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਸੋਮਵਾਰ ਨੂੰ ਵੀਅਤਨਾਮ ਦੇ ਵਿੱਚ ਆਏ ਤੂਫਾਨ ਬੁਆਲੋਈ ਤੋਂ ਬਾਅਦ ਦੋ ਲੋਕਾਂ ਦੀ ਮੌਤ ਹੋ ਜਾਣ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ 17 ਲੋਕ ਹੋਰ ਲਾਪਤਾ ਦੱਸੇ ਜਾ ਰਹੇ ਨੇ, ਜਿਸ ਦੇ ਕਾਰਨ ਹਜ਼ਾਰਾਂ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ ਤੇ ਬਿਜਲੀ ਦੇ ਗ੍ਰਿਡ ਟੁੱਟ ਗਏ, ਕਿਉਂਕਿ ਤੂਫਾਨ ਨੇ ਹੜ੍ਹਾਂ ਦੀ ਬਾਰਿਸ਼ ਅਤੇ ਭਾਰੀ ਲਹਿਰਾਂ ਲਿਆ ਦਿੱਤੀਆਂ ਅਤੇ ਫਿਰ ਲਾਓਸ ਦੇ ਵੱਲ ਵਧਦੇ ਹੋਏ ਆਪਣੀ ਤਾਕਤ ਗੁਆ ਦਿੱਤੀ। ਰਾਸ਼ਟਰੀ ਮੌਸਮ ਏਜੰਸੀ ਦੇ ਅਨੁਸਾਰ ਬੁਆਲੋਈ ਸੋਮਵਾਰ ਸਵੇਰੇ ਲੈਂਡਫਾਲ ਕਰਨ ਤੋਂ ਪਹਿਲਾਂ ਦੇਸ਼ ਦੇ ਉੱਤਰੀ ਕੇਂਦਰੀ ਤੱਟ ਰੇਖਾ ਦੇ ਨਾਲ-ਨਾਲ ਅੱਗੇ ਵਧਿਆ ਸੀ, ਜਿਸ ਕਾਰਨ 8 ਮੀਟਰ ਤੱਕ ਉੱਚੀਆਂ ਲਹਿਰਾਂ ਉੱਠੀਆਂ। ਬੀਤੇ ਦਿਨੀ ਫਿਲੀਪੀਨਜ਼ ਦੇ ਵਿੱਚ ਰਗਾਸਾ ਤੂਫਾਨ ਨੇ ਭਾਰੀ ਤਬਾਹੀ ਮਚਾਈ ਹੋਈ ਸੀ, ਜਿਸ ਕਾਰਨ ਤੱਟੀ ਇਲਾਕਿਆਂ ਦੇ ਵਿੱਚ ਕਈ ਪਿੰਡਾਂ ਨੂੰ ਖਾਲੀ ਕਰਵਾਉਣਾ ਪਿਆ। ਹੁਣ ਇਸ ਤੋਂ ਬਾਅਦ ਸੋਮਵਾਰ ਸਵੇਰੇ ਵੀਅਤਨਾਮ ਦੇ ਤੱਟ ਦੇ ਨਾਲ ਚੱਕਰਵਾਤ ਬੁਆਲੋਈ ਟਕਰਾ ਗਿਆ, ਜੋ ਉਮੀਦ ਤੋਂ ਵੱਧ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਸੀ। ਐਤਵਾਰ ਨੂੰ ਹੀ ਦੇਸ਼ ਦੇ ਕਈ ਕੇਂਦਰੀ ਅਤੇ ਉੱਤਰੀ ਸੂਬਿਆਂ ਤੋਂ ਹਜ਼ਾਰਾਂ ਲੋਕਾਂ ਨੂੰ ਪਹਿਲਾਂ ਹੀ ਬਾਹਰ ਕੱਢ ਲਿਆ ਗਿਆ ਸੀ। ਇਸ ਤੂਫਾਨ ਨੇ ਉੱਤਰੀ ਤੱਟਵਰਤੀ ਸੂਬੇ ਹਾ ਤਿਨਾ ਦੇ ਵਿੱਚ ਜ਼ਮੀਨ ਖਿਸਕਾਈ ਅਤੇ ਮੌਸਮ ਵਿਗਿਆਨੀਆਂ ਨੇ ਭਵਿੱਖਬਾਣੀ ਕੀਤੀ ਸੀ ਕਿ ਇਹ ਦੇਸ਼ ਦੇ ਅੰਦਰ ਵੱਲ ਵਧੇਗਾ ਤੇ ਫਿਰ ਕਮਜ਼ੋਰ ਹੋ ਜਾਵੇਗਾ। ਪਰ ਅਧਿਕਾਰੀਆਂ ਨੇ ਦੱਸਿਆ ਕਿ ਬੁਆਲੋਈ ਕਾਰਨ ਸ਼ੁੱਕਰਵਾਰ ਤੋਂ ਮੱਧ ਫਿਲੀਪੀਨਜ਼ ਦੇ ਵਿੱਚ ਘੱਟੋ-ਘੱਟ 20 ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਡੁੱਬਣ ਅਤੇ ਦਰੱਖਤ ਡਿੱਗਣ ਕਾਰਨ ਹੋਏ ਨੇ। ਤੂਫਾਨ ਨੇ ਕਈ ਕਸਬਿਆਂ ਅਤੇ ਸ਼ਹਿਰਾਂ ਦੇ ਵਿੱਚ ਬਿਜਲੀ ਸਪਲਾਈ ਠੱਪ ਕਰ ਦਿੱਤੀ ਹੈ, ਜਿਸ ਕਾਰਨ ਲਗਭਗ 23,000 ਪਰਿਵਾਰਾਂ ਨੂੰ 1400 ਤੋਂ ਵੱਧ ਆਸਰਾ ਸਥਾਨਾਂ ਤੇ ਜਾਣਾ ਪਿਆ। ਵੀਅਤਨਾਮ ਦੇ ਵਿੱਚ 133 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾਵਾਂ, 1 ਮੀਟਰ ਤੋਂ ਵੱਧ ਉੱਚੀਆਂ ਲਹਿਰਾਂ ਅਤੇ ਭਾਰੀ ਬਾਰਿਸ਼ ਦੀ ਸੰਭਾਵਨਾ ਵੀ ਜਤਾਈ ਗਈ ਹੈ, ਜਿਸ ਦੇ ਨਾਲ ਅਚਾਨਕ ਹੜ੍ਹ ਅਤੇ ਜ਼ਮੀਨ ਖਿਸਕਣ ਦਾ ਖਤਰਾ ਹੈ। ਰਿਪੋਰਟਾਂ ਦੇ ਅਨੁਸਾਰ ਇਸ ਤੂਫਾਨ ਦੇ ਕਾਰਨ 3,47,000 ਤੋਂ ਵੱਧ ਪਰਿਵਾਰਾਂ ਨੂੰ ਬਿਜਲੀ ਬੰਦ ਹੋਣ ਦਾ ਸਾਹਮਣਾ ਕਰਨਾ ਪਿਆ। ਤੇਜ਼ ਹਵਾਵਾਂ ਨੇ ਹਾਈਵੇ ਦੇ ਨਾਲੋਂ ਲੋਹੇ ਦੀਆਂ ਚਾਦਰਾਂ ਦੀਆਂ ਛੱਤਾਂ ਨੂੰ ਤੋੜ ਦਿੱਤਾ ਅਤੇ ਕੰਕਰੀਟ ਦੇ ਥੰਮਾਂ ਨੂੰ ਢਾਹ ਦਿੱਤਾ। ਸਿਵਲ ਐਵੀਏਸ਼ਨ ਅਥਾਰਟੀ ਨੇ ਕਿਹਾ ਹੈ ਕਿ ਦਾਨੰਗ ਅੰਤਰਰਾਸ਼ਟਰੀ ਹਵਾਈ ਅੱਡੇ ਸਮੇਤ 4 ਤੱਟਵਰਤੀ ਹਵਾਈ ਅੱਡਿਆਂ ਉੱਤੇ ਕੰਮਕਾਜ ਮੁਅੱਤਲ ਕਰ ਦਿੱਤਾ ਗਿਆ ਹੈ ਅਤੇ ਬਹੁਤ ਸਾਰੀਆਂ ਉਡਾਨਾਂ ਨੂੰ ਮੁੜ ਤੈਅ ਕੀਤਾ ਗਿਆ ਹੈ। ਰਿਪੋਰਟ ਦੇ ਵਿੱਚ ਉਦਯੋਗਿਕ ਜਾਇਦਾਦਾਂ ਨੂੰ ਹੋਏ ਕਿਸੇ ਵੱਡੇ ਨੁਕਸਾਨ ਦਾ ਜ਼ਿਕਰ ਨਹੀਂ ਕੀਤਾ ਗਿਆ। ਹਾਲਾਂਕਿ ਬੁਆਲੋਈ ਦੇ ਰਸਤੇ ਵਿੱਚ ਜਾਂ ਨੇੜੇ ਕੁਝ ਵੱਡੀਆਂ ਫੈਕਟਰੀਆਂ ਨੇ, ਜਿਨ੍ਹਾਂ ਦੇ ਵਿੱਚ ਫੌਕਸਕੌਨ, ਲਕਸਸ਼ੇਅਰ ਫਾਰਮੋਸਾ ਪਲਾਸਟਿਕ ਅਤੇ ਵਿਨਫਾਸਟ ਦੀ ਮਲਕੀਅਤ ਵਾਲੀਆਂ ਫੈਕਟਰੀਆਂ ਸ਼ਾਮਲ ਨੇ। ਤੂਫਾਨ ਦੇ ਆਉਣ ਤੋਂ ਪਹਿਲਾਂ ਸਰਕਾਰ ਨੇ 28,500 ਤੋਂ ਵੱਧ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਸੀ, ਜਦੋਂ ਕਿ ਕੇਂਦਰੀ ਸੂਬਿਆਂ ਦੇ 4 ਹਵਾਈ ਅੱਡੇ ਬੰਦ ਹੋਣ ਕਾਰਨ ਸੈਂਕੜੇ ਉਡਾਨਾਂ ਰੱਦ ਜਾਂ ਫਿਰ ਦੇਰੀ ਦੇ ਨਾਲ ਪਹੁੰਚੀਆਂ।
ਚੱਕਰਵਾਤ ਦੇ ਕਾਰਨ ਸ਼ਨੀਵਾਰ ਤੋਂ ਵੀਅਤਨਾਮ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ ਅਤੇ ਅਧਿਕਾਰੀਆਂ ਨੇ ਗੰਭੀਰ ਹੜ੍ਹਾਂ ਅਤੇ ਜ਼ਮੀਨ ਖਿਸਕਣ ਦੇ ਖਤਰੇ ਦੀ ਵੀ ਚੇਤਾਵਨੀ ਦਿੱਤੀ ਹੈ। ਮੌਸਮ ਏਜੰਸੀ ਦੇ ਅਨੁਸਾਰ ਐਤਵਾਰ ਰਾਤ ਤੋਂ ਮੰਗਲਵਾਰ ਤੱਕ ਦੇਸ਼ ਦੇ ਕਈ ਹਿੱਸਿਆਂ ਵਿੱਚ 500 ਮਿਲੀਮੀਟਰ ਤੱਕ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਸੀ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਸੋਮਵਾਰ ਨੂੰ ਵੀਅਤਨਾਮ ਦੇ ਵਿੱਚ ਆਏ ਤੂਫਾਨ ਬੁਆਲੋਈ ਤੋਂ ਬਾਅਦ ਦੋ ਲੋਕਾਂ ਦੀ ਮੌਤ ਹੋ ਜਾਣ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ 17 ਲੋਕ ਹੋਰ ਲਾਪਤਾ ਦੱਸੇ ਜਾ ਰਹੇ ਨੇ, ਜਿਸ ਦੇ ਕਾਰਨ ਹਜ਼ਾਰਾਂ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ ਤੇ ਬਿਜਲੀ ਦੇ ਗ੍ਰਿਡ ਟੁੱਟ ਗਏ, ਕਿਉਂਕਿ ਤੂਫਾਨ ਨੇ ਹੜ੍ਹਾਂ ਦੀ ਬਾਰਿਸ਼ ਅਤੇ ਭਾਰੀ ਲਹਿਰਾਂ ਲਿਆ ਦਿੱਤੀਆਂ ਅਤੇ ਫਿਰ ਲਾਓਸ ਦੇ ਵੱਲ ਵਧਦੇ ਹੋਏ ਆਪਣੀ ਤਾਕਤ ਗੁਆ ਦਿੱਤੀ। ਰਾਸ਼ਟਰੀ ਮੌਸਮ ਏਜੰਸੀ ਦੇ ਅਨੁਸਾਰ ਬੁਆਲੋਈ ਸੋਮਵਾਰ ਸਵੇਰੇ ਲੈਂਡਫਾਲ ਕਰਨ ਤੋਂ ਪਹਿਲਾਂ ਦੇਸ਼ ਦੇ ਉੱਤਰੀ ਕੇਂਦਰੀ ਤੱਟ ਰੇਖਾ ਦੇ ਨਾਲ-ਨਾਲ ਅੱਗੇ ਵਧਿਆ ਸੀ, ਜਿਸ ਕਾਰਨ 8 ਮੀਟਰ ਤੱਕ ਉੱਚੀਆਂ ਲਹਿਰਾਂ ਉੱਠੀਆਂ। ਬੀਤੇ ਦਿਨੀ ਫਿਲੀਪੀਨਜ਼ ਦੇ ਵਿੱਚ ਰਗਾਸਾ ਤੂਫਾਨ ਨੇ ਭਾਰੀ ਤਬਾਹੀ ਮਚਾਈ ਹੋਈ ਸੀ, ਜਿਸ ਕਾਰਨ ਤੱਟੀ ਇਲਾਕਿਆਂ ਦੇ ਵਿੱਚ ਕਈ ਪਿੰਡਾਂ ਨੂੰ ਖਾਲੀ ਕਰਵਾਉਣਾ ਪਿਆ। ਹੁਣ ਇਸ ਤੋਂ ਬਾਅਦ ਸੋਮਵਾਰ ਸਵੇਰੇ ਵੀਅਤਨਾਮ ਦੇ ਤੱਟ ਦੇ ਨਾਲ ਚੱਕਰਵਾਤ ਬੁਆਲੋਈ ਟਕਰਾ ਗਿਆ, ਜੋ ਉਮੀਦ ਤੋਂ ਵੱਧ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਸੀ। ਐਤਵਾਰ ਨੂੰ ਹੀ ਦੇਸ਼ ਦੇ ਕਈ ਕੇਂਦਰੀ ਅਤੇ ਉੱਤਰੀ ਸੂਬਿਆਂ ਤੋਂ ਹਜ਼ਾਰਾਂ ਲੋਕਾਂ ਨੂੰ ਪਹਿਲਾਂ ਹੀ ਬਾਹਰ ਕੱਢ ਲਿਆ ਗਿਆ ਸੀ। ਇਸ ਤੂਫਾਨ ਨੇ ਉੱਤਰੀ ਤੱਟਵਰਤੀ ਸੂਬੇ ਹਾ ਤੀਨਾ ਦੇ ਵਿੱਚ ਜ਼ਮੀਨ ਖਿਸਕਾਈ ਅਤੇ ਮੌਸਮ ਵਿਗਿਆਨੀਆਂ ਨੇ ਭਵਿੱਖਬਾਣੀ ਕੀਤੀ ਸੀ ਕਿ ਇਹ ਦੇਸ਼ ਦੇ ਅੰਦਰ ਵੱਲ ਵਧੇਗਾ ਤੇ ਫਿਰ ਕਮਜ਼ੋਰ ਹੋ ਜਾਵੇਗਾ। ਪਰ ਅਧਿਕਾਰੀਆਂ ਨੇ ਦੱਸਿਆ ਕਿ ਬੁਆਲੋਈ ਕਾਰਨ ਸ਼ੁੱਕਰਵਾਰ ਤੋਂ ਮੱਧ ਫਿਲੀਪੀਨਜ਼ ਦੇ ਵਿੱਚ ਘੱਟੋ-ਘੱਟ 20 ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਡੁੱਬਣ ਅਤੇ ਦਰੱਖਤ ਡਿੱਗਣ ਕਾਰਨ ਹੋਏ ਨੇ। ਤੂਫਾਨ ਨੇ ਕਈ ਕਸਬਿਆਂ ਅਤੇ ਸ਼ਹਿਰਾਂ ਦੇ ਵਿੱਚ ਬਿਜਲੀ ਸਪਲਾਈ ਠੱਪ ਕਰ ਦਿੱਤੀ ਹੈ, ਜਿਸ ਕਾਰਨ ਲਗਭਗ 23,000 ਪਰਿਵਾਰਾਂ ਨੂੰ 1400 ਤੋਂ ਵੱਧ ਆਸਰਾ ਸਥਾਨਾਂ ਤੇ ਜਾਣਾ ਪਿਆ। ਵੀਅਤਨਾਮ ਦੇ ਵਿੱਚ 133 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾਵਾਂ, 1 ਮੀਟਰ ਤੋਂ ਵੱਧ ਉੱਚੀਆਂ ਲਹਿਰਾਂ ਅਤੇ ਭਾਰੀ ਬਾਰਿਸ਼ ਦੀ ਸੰਭਾਵਨਾ ਵੀ ਜਤਾਈ ਗਈ ਹੈ, ਜਿਸ ਦੇ ਨਾਲ ਅਚਾਨਕ ਹੜ੍ਹ ਅਤੇ ਜ਼ਮੀਨ ਖਿਸਕਣ ਦਾ ਖਤਰਾ ਹੈ। ਰਿਪੋਰਟਾਂ ਦੇ ਅਨੁਸਾਰ ਇਸ ਤੂਫਾਨ ਦੇ ਕਾਰਨ 3,47,000 ਤੋਂ ਵੱਧ ਪਰਿਵਾਰਾਂ ਨੂੰ ਬਿਜਲੀ ਬੰਦ ਹੋਣ ਦਾ ਸਾਹਮਣਾ ਕਰਨਾ ਪਿਆ। ਤੇਜ਼ ਹਵਾਵਾਂ ਨੇ ਹਾਈਵੇ ਦੇ ਨਾਲੋਂ ਲੋਹੇ ਦੀਆਂ ਚਾਦਰਾਂ ਦੀਆਂ ਛੱਤਾਂ ਨੂੰ ਤੋੜ ਦਿੱਤਾ ਅਤੇ ਕੰਕਰੀਟ ਦੇ ਥੰਮਾਂ ਨੂੰ ਢਾਹ ਦਿੱਤਾ। ਸਿਵਲ ਐਵੀਏਸ਼ਨ ਅਥਾਰਟੀ ਨੇ ਕਿਹਾ ਹੈ ਕਿ ਦਾਨੰਗ ਅੰਤਰਰਾਸ਼ਟਰੀ ਹਵਾਈ ਅੱਡੇ ਸਮੇਤ ਚਾਰ ਤੱਟਵਰਤੀ ਹਵਾਈ ਅੱਡਿਆਂ ਉੱਤੇ ਕੰਮਕਾਜ ਮੁਅੱਤਲ ਕਰ ਦਿੱਤਾ ਗਿਆ ਹੈ ਅਤੇ ਬਹੁਤ ਸਾਰੀਆਂ ਉਡਾਨਾਂ ਨੂੰ ਮੁੜ ਤੈਅ ਕੀਤਾ ਗਿਆ ਹੈ। ਰਿਪੋਰਟ ਦੇ ਵਿੱਚ ਉਦਯੋਗਿਕ ਜਾਇਦਾਦਾਂ ਨੂੰ ਹੋਏ ਕਿਸੇ ਵੱਡੇ ਨੁਕਸਾਨ ਦਾ ਜ਼ਿਕਰ ਨਹੀਂ ਕੀਤਾ ਗਿਆ। ਹਾਲਾਂਕਿ ਬੁਆਲੋਈ ਦੇ ਰਸਤੇ ਵਿੱਚ ਜਾਂ ਨੇੜੇ ਕੁਝ ਵੱਡੀਆਂ ਫੈਕਟਰੀਆਂ ਨੇ, ਜਿਨ੍ਹਾਂ ਦੇ ਵਿੱਚ ਫੌਕਸਕੌਨ, ਲਕਸਸ਼ੇਅਰ ਫਾਰਮੋਸਾ ਪਲਾਸਟਿਕ ਅਤੇ ਵਿਨਫਾਸਟ ਦੀ ਮਲਕੀਅਤ ਵਾਲੀਆਂ ਫੈਕਟਰੀਆਂ ਸ਼ਾਮਲ ਨੇ। ਤੂਫਾਨ ਦੇ ਆਉਣ ਤੋਂ ਪਹਿਲਾਂ ਸਰਕਾਰ ਨੇ 28,500 ਤੋਂ ਵੱਧ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਸੀ, ਜਦੋਂ ਕਿ ਕੇਂਦਰੀ ਸੂਬਿਆਂ ਦੇ ਚਾਰ ਹਵਾਈ ਅੱਡੇ ਬੰਦ ਹੋਣ ਕਾਰਨ ਸੈਂਕੜੇ ਉਡਾਨਾਂ ਰੱਦ ਜਾਂ ਫਿਰ ਦੇਰੀ ਦੇ ਨਾਲ ਪਹੁੰਚੀਆਂ। ਚੱਕਰਵਾਤ ਦੇ ਕਾਰਨ ਸ਼ਨੀਵਾਰ ਤੋਂ ਵੀਅਤਨਾਮ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ ਅਤੇ ਅਧਿਕਾਰੀਆਂ ਨੇ ਗੰਭੀਰ ਹੜ੍ਹਾਂ ਅਤੇ ਜ਼ਮੀਨ ਖਿਸਕਣ ਦੇ ਖਤਰੇ ਦੀ ਵੀ ਚੇਤਾਵਨੀ ਦਿੱਤੀ ਹੈ। ਮੌਸਮ ਏਜੰਸੀ ਦੇ ਅਨੁਸਾਰ ਐਤਵਾਰ ਰਾਤ ਤੋਂ ਮੰਗਲਵਾਰ ਤੱਕ ਦੇਸ਼ ਦੇ ਕਈ ਹਿੱਸਿਆਂ ਵਿੱਚ 500 ਮਿਲੀਮੀਟਰ ਤੱਕ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਸੀ। ਇੱਕ ਵਾਰ ਫਿਰ ਦੱਸ ਦਈਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।